ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਤੇ ਭਰੋਸਾ ਕਰਨ ਨਾਲ ਇੱਕ ਕੋਹੜੀ ਦਾ ਕੋਹੜ ਰੋਗ ਦੂਰ ਹੋ ਗਿਆ ਸੀ। ਕੀਰਤਪੁਰ ਸਾਹਿਬ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਸਨ। ਉਹਨਾਂ ਦੇ ਦਵਾਖਾਨੇ ਵਿੱਚ ਵੀ ਉੱਚ ਕੋਟੀ ਦੇ ਵੈਦ ਰੋਗੀਆਂ ਦੀ ਸੇਵਾ ਲਈ ਰੱਖੇ ਹੋਏ ਸਨ। ਦਵਾਖਾਨੇ ਵਿੱਚ ਆਉਣ ਵਾਲੇ ਰੋਗੀਆਂ ਨੂੰ ਉਹਨਾਂ ਦੇ ਰੋਗਾਂ ਤੋਂ ਛੁਟਕਾਰਾ ਮਿਲ ਰਿਹਾ ਸੀ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਤੇ ਵੀ ਸਿੱਖ ਸੰਗਤ ਨੂੰ ਵੱਡੇ ਗੁਰੂਆਂ ਵਾਂਗ ਭਰੋਸਾ ਹੋ ਗਿਆ ਸੀ। ਉਹਨਾਂ ਦੀ ਉਮਰ ਭਾਵੇਂ ਬਹੁਤ ਛੋਟੀ ਸੀ, ਪਰ ਉਹ ਸਮਰੱਥ ਗੁਰੂ ਸਨ। ਸੰਗਤਾਂ ਦੀਆਂ ਮਨੋਕਾਮਨਾ ਉਹਨਾਂ ਦੇ ਦਰਸ਼ਨ ਕਰਨ ਨਾਲ ਹੀ ਪੂਰੀਆਂ ਹੋ ਰਹੀਆਂ ਸਨ। ਕੀਰਤਪੁਰ ਸਾਹਿਬ ਵਿੱਚ ਦੀਵਾਨ ਸਜਾਏ ਜਾਂਦੇ ਸਨ। ਗੁਰੂ ਘਰ ਵਿੱਚ ਰੌਣਕ ਵਿੱਚ ਦਿਨ ਪ੍ਰਤੀ ਦਿਨ ਵਾਧਾ ਹੋ ਰਿਹਾ ਸੀ। ਸੰਗਤਾਂ ਲਈ ਦਿਨ ਰਾਤ ਗੁਰੂ ਘਰ ਲੰਗਰ ਅਤੁੱਟ ਵਰਤ ਰਿਹਾ ਸੀ। ਸੰਗਤਾਂ ਦੇ ਦੱਸਣ ਕਾਰਨ ਇਲਾਕੇ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੀ ਮਹਿਮਾ ਹੋ ਰਹੀ ਸੀ। ਈਰਖਾਲੂਆਂ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਪ੍ਰਤੀ ਈਰਖਾ ਵੱਧ ਰਹੀ ਸੀ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਗੁਰੂ ਜੀ ਨੂੰ ਨੀਵਾਂ ਵਿਖਾਉਣ ਦੇ ਯਤਨ ਕਰਦੇ ਰਹਿੰਦੇ ਸਨ। ਉਹ ਇਹ ਸਿੱਧ ਕਰਨ ਦਾ ਯਤਨ ਕਰ ਰਹੇ ਸਨ ਕਿ ਕਦੇ ਵੀ ਗੁਰੂ ਜੋਤ ਇੱਕ ਬੱਚੇ ਵਿੱਚ ਨਹੀਂ ਟਿਕਾਈ ਜਾ ਸਕਦੀ, ਜਦ ਕਿ ਇਤਿਹਾਸ ਗਵਾਹ ਸੀ ਕਿ ਭਗਤ ਪ੍ਰਹਲਾਦ ਅਤੇ ਭਗਤ ਧਰੂਵ ਨੂੰ ਵੀ ਪਰਮਾਤਮਾ ਦੀ ਪ੍ਰਾਪਤੀ ਬਚਪਨ ਵਿੱਚ ਹੀ ਹੋ ਗਈ ਸੀ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਅਕਸਰ ਪਾਲਕੀ ਵਿੱਚ ਬੈਠ ਕੇ ਕੀਰਤਪੁਰ ਸਾਹਿਬ ਬਾਹਰ ਜਾ ਕੇ ਸੰਗਤਾਂ ਨੂੰ ਦਰਸ਼ਨ ਦਿੰਦੇ ਸਨ। ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਕੇ ਉਹਨਾਂ ਅੱਗੇ ਨਤਮਸਤਕ ਹੁੰਦੀਆਂ ਸਨ, ਜਿਸ ਕਾਰਨ ਉਹਨਾਂ ਦਾ ਜੀਵਨ ਸਫਲ ਹੋ ਰਿਹਾ ਸੀ। ਈਰਖਾਲੂਆਂ ਨੇ ਇੱਕ ਕੋਹੜੀ ਵੇਖਿਆ ਜਿਸ ਨੂੰ ਕੋਹੜ ਦਾ ਅਸਾਧ ਰੋਗ ਸੀ। ਉਸ ਦੇ ਜ਼ਖਮਾਂ ਵਿੱਚੋਂ ਖੂਨ ਸਿੰਮ ਰਿਹਾ ਸੀ। ਉਹਨਾਂ ਨੇ ਉਸ ਕੋਹੜੀ ਨੂੰ ਕਿਹਾ ਕਿ ਤੇਰੇ ਕੋਹੜ ਦਾ ਰੋਗ ਤਾਂ ਹਟ ਸਕਦਾ ਹੈ। ਉਸ ਨੇ ਪੁੱਛਿਆ ਕਿ ਉਹ ਕਿਸ ਤਰ੍ਹਾਂ? ਉਹਨਾਂ ਨੇ ਉਸ ਕੋਹੜੀ ਨੂੰ ਕਿਹਾ, ਜਦ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਬਾਹਰ ਸੰਗਤ ਨੂੰ ਦਰਸ਼ਨ ਦੇਣ ਲਈ ਆਉਣ ਤਾਂ ਉਹਨਾਂ ਦੇ ਰਸਤੇ ਵਿੱਚ ਲੇਟ ਜਾਵੀਂ। ਜਦ ਉਹ ਤੇਰੇ ਨਜ਼ਦੀਕ ਆਉਣ ਤਾਂ ਉਹਨਾਂ ਦੇ ਅੱਗੇ ਫਰਿਆਦ ਕਰੀਂ ਕਿ ਮਹਾਰਾਜ, ਤੁਸੀਂ ਦੁਖੀਆਂ ਦੇ ਦੁੱਖ ਅਤੇ ਰੋਗੀਆਂ ਦੇ ਰੋਗ ਦੂਰ ਕਰਦੇ ਹੋ, ਮੇਰੇ ਤੇ ਵੀ ਕਿਰਪਾ ਕਰੋ। ਕੋਹੜ ਦੇ ਰੋਗ ਕਾਰਨ ਮੈਂ ਬਹੁਤ ਦੁਖੀ ਹਾਂ, ਤੁਸੀਂ ਮੇਰਾ ਵੀ ਰੋਗ ਦੂਰ ਕਰ ਦਿਓ। ਜਦ ਇੱਕ ਵਾਰ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਇੱਕ ਦਿਨ ਪਾਲਕੀ ਵਿੱਚ ਬੈਠ ਕੇ ਕੀਰਤਪੁਰ ਸਾਹਿਬ ਬਾਹਰ ਸੰਗਤ ਨੂੰ ਦਰਸ਼ਨ ਦੇਣ ਲਈ ਆਏ ਤਾਂ ਉਹ ਕੋਹੜੀ ਰਸਤੇ ਵਿੱਚ ਕੁਝ ਦੂਰੀ ਤੇ ਲੇਟ ਗਿਆ ਸੀ। ਜਿਵੇਂ ਜਿਵੇਂ ਗੁਰੂ ਜੀ ਦੀ ਪਾਲਕੀ ਉਸ ਦੇ ਨਜ਼ਦੀਕ ਆ ਰਹੀ ਸੀ, ਉਸ ਦਾ ਗੁਰੂ ਜੀ ਤੇ ਭਰੋਸਾ ਪੱਕਾ ਹੋ ਰਿਹਾ ਸੀ ਕਿ ਗੁਰੂ ਜੀ ਦੀ ਕਿਰਪਾ ਨਾਲ ਮੇਰਾ ਦੁੱਖ ਅਤੇ ਰੋਗ ਕੱਟਿਆ ਜਾਵੇਗਾ। ਜਦ ਗੁਰੂ ਜੀ ਨਜ਼ਦੀਕ ਗਏ, ਉਸ ਨੇ ਗੁਰੂ ਜੀ ਅੱਗੇ ਫਰਿਆਦ ਕੀਤੀ। ਉਸ ਨੂੰ ਭਰੋਸਾ ਹੋ ਗਿਆ ਸੀ ਕਿ ਮੇਰੀ ਫਰਿਆਦ ਪੂਰੀ ਹੋਣ ਵਾਲੀ ਹੈ, ਇਸ ਲਈ ਉਸ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਅੱਥਰੂ ਛਲਕ ਪਏ ਸਨ। ਗੁਰੂ ਜੀ ਨੇ ਪਾਲਕੀ ਹੇਠਾਂ ਰਖਵਾਈ, ਆਪਣੀ ਕਿਰਪਾ ਦ੍ਰਿਸ਼ਟੀ ਉਸ ਕੋਹੜੀ ਤੇ ਪਾਈ, ਉਸੇ ਕੋਹੜੀ ਨੂੰ ਆਪਣਾ ਰੁਮਾਲ ਦਿੱਤਾ ਅਤੇ ਕਿਹਾ ਕਿ ਜਿੱਥੇ ਜਿੱਥੇ ਇਹ ਰੁਮਾਲ ਛੁਹਾਏਗਾ, ਉੱਥੋਂ ਉੱਥੋਂ ਤੇਰਾ ਰੋਗ ਹਟ ਜਾਵੇਗਾ। ਕੋਹੜੀ ਨੇ ਆਪਣੇ ਸਾਰੇ ਪਿੰਡੇ ਤੇ ਗੁਰੂ ਜੀ ਦਾ ਰੁਮਾਲ ਛੁਹਾਇਆ, ਉਸ ਦਾ ਰੋਗ ਹਟ ਗਿਆ, ਉਸ ਦੀ ਕਾਇਆ ਕੰਚਨ ਵਰਗੀ ਹੋ ਗਈ। ਉਹ ਸ਼ੁਕਰਾਨੇ ਵਿੱਚ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ। ਗੁਰੂ ਜੀ ਦੀ ਕਿਰਪਾ ਨਾਲ ਅਰਖਾਲੂਆਂ ਨੂੰ ਜਵਾਬ ਮਿਲ ਗਿਆ ਅਤੇ ਇੱਕ ਰੋਗੀ ਦੇ ਭਰੋਸੇ ਨੂੰ ਬੂਰ ਪਿਆ ਅਤੇ ਉਸ ਦਾ ਰੋਗ ਦੂਰ ਹੋ ਗਿਆ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਇਹ ਸਾਖੀ ਅੱਗੇ ਹੋਰ ਸੰਗਤ ਨੂੰ ਸ਼ੇਅਰ ਕਰਕੇ ਸ੍ਰੀ ਗੁਰੂ ਹਰਕ੍ਰਿਸ਼ਨ ਦੀਆਂ ਖੁਸ਼ੀਆਂ ਹਾਸਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।